ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੀਰੇ ਵਾਲਾ ਕਲਾਂ, ਜੰਡ ਸਾਹਿਬ ਦੇ ਨਾਲ ਰਹਿ ਜਾਂਦਾ ਦੋਸਤੋ ਇਹ ਪਿੰਡ। ਤੇ ਬਾਈ ਕੋਲੇ ਨਾ ਦੋਸਤੋ ਦੋ ਪਸ਼ੂ ਵਿਕਾਊ ਆ, ਦੋਵੇਂ ਵਹਿੜਾਂ ਦੋਸਤੋ। ਇੱਕ ਪਹਿਲਾ ਸੂਆ ਦੋਸਤੋ ਗੱਭਣ ਵਹਿੜ ਆ, ਕੁਛ ਦਿਨ ਬਾਕੀ ਆ ਦੋਸਤੋ। ਇੱਕ ਤੋਕੜ ਗੱਭਣ ਆ ਦੋਸਤੋ, ਉਹ ਵੀ ਪਹਿਲਾ ਸੂਆ, ਚੈੱਕ ਪਾਸ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਪਹਿਲਾਂ ਦੋਸਤੋ ਤਿਆਰੀ ਦੇ ਵਿੱਚ ਆ ਵਹਿੜ, ਇਹਦੀ ਜਾਣਕਾਰੀ ਲੈਂਦੇ ਆ। ਇਸ ਤੋਂ ਬਾਅਦ ਤੁਹਾਨੂੰ ਤੋਕੜ ਗੱਭਣ ਵਿਖਾਵਾਂਗੇ, ਉਹ ਥੋੜੀ ਸਾਈਡ ਤੇ ਖੜੀ ਹੈ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ, ਨਾਂ ਦੱਸਿਓ ਬਾਈ ਇੱਕ ਵਾਰੀ।
ਲਛਮਣ ਸਿੰਘ ਨਾਂ ਜੀ। ਪਿੰਡ ਵੀਰੇ ਵਾਲਾ ਕਲਾਂ।
ਲਛਮਣ ਸਿੰਘ। ਠੀਕ ਆ।
ਜ਼ਿਲ੍ਹਾ ਫਰੀਦਕੋਟ।
ਬਾਈ ਲਛਮਣ, ਇਹ ਪਹਿਲਾ ਸੂਆ ਸੂਣੀ ਆ ਜੀ?
ਹਾਂ, ਪਹਿਲਾ ਸੂਆ ਸੂਣੀ।
ਠੀਕ ਆ, ਦਿਨ ਕਿੰਨੇ ਪਏ ਆ ਇਹਦੇ ਸੂਣ ਦੇ ਵਿੱਚ?
ਦਿਨ ਇਹਦੇ 30 ਤਰੀਕ ਨੂੰ ਪੂਰੇ ਆ ਜੀ।
ਠੀਕ ਆ, ਤੇ 30 ਤਰੀਕ ਨੂੰ ਦਿਨ ਪੂਰੇ ਆ, ਯਾਨੀ ਕਿ 5-4 ਦਿਨ ਪਏ ਆ ਹਜੇ।
ਅੱਗਾ ਪਿੱਛਾ ਵੀ ਕਰ ਸਕਦੀ ਹੈ। ਹਾਂਜੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂ 16-17 ਕਿਲੋ ਜੀ ਪਹਿਲੇ ਸੂਏ।
16-17 ਕਿਲੋ ਪਾ ਦੂਗੀ। ਠੀਕ ਆ, ਮੂੰਹੋਂ ਚਾਰ ਦੰਦ ਹੋ ਗਈ ਬਈ?
ਹਾਂ, ਮੂੰਹੋਂ ਚਾਰ ਦੰਦ, ਬਰਾਬਰ ਨਹੀਂ ਕੀਤੇ ਜੀ, ਚਾਰ ਦੰਦ।
ਠੀਕ ਆ, ਮੂੰਹੋਂ ਚਾਰ ਦੰਦ ਹੋ ਗਈ।
ਹਾਂਜੀ।
ਤੇ ਇਹਦੇ ਕੋਈ ਸੀਮਨ ਰਿਕਾਰਡ ਦਾ ਪਤਾ ਹੋਵੇ ਬਾਈ, ਕਿਹੜਾ ਲੱਗਿਆ?
ਸੀਮਨ ਤਾਂ ਇਹਦੇ HF ਦਾ ਹੀ ਲੱਗਿਆ ਜੀ।
HF ਲਾਇਆ ਹੋਇਆ।
ਹਾਂਜੀ।
ਲਓ ਬਈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਮੂੰਹੋਂ ਚਾਰ ਦੰਦ ਆ। ਫੇਸ ਬਿਊਟੀ ਵਿਖਾ ਦਿੰਦੇ ਆ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਕਿਉਂਕਿ ਗਰਮੀ ਵੀ ਦੋਸਤੋ ਜੇ ਗੱਲ ਕਰੀਏ ਨਾ ਇਹਨੇ ਘੱਟ ਮਨਾਉਣੀ ਆ, ਕਿਉਂਕਿ ਗਰਮੀਆਂ ਦਾ ਤੋਹਫਾ ਹੀ ਮੰਨੋ। ਤੇ ਤਿਆਰੀ ਹਵਾਨੇ ਦੀ ਜਿਹੜੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਕਿਉਂਕਿ ਹਜੇ ਕੱਚੀ ਆ ਦੋਸਤੋ, ਭਲਾਂ ਦੇ ਵਿੱਚ ਆ, ਵਿਖਾ ਦਿੰਦੇ ਆ ਤੁਹਾਨੂੰ, ਜੱਜਮੈਂਟ ਤੁਹਾਨੂੰ ਸਾਰੀ ਹੋ ਜਾਣੀ ਹੈ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ ਦੋਸਤੋ, ਵੇਖ ਸਕਦੇ ਆ ਭਲਾਂ। ਮਗਰਲੇ ਪਾਸੇ ਢਿੱਲ ਵੀ ਕਾਫੀ ਪਈ ਹੈ ਦੋਸਤੋ।
ਹਾਂ, ਸੀਲ ਠੰਡੀ ਤਾਂ ਬਹੁਤ ਆ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਬਾਈਆਂ ਦਾ ਸੀਲ ਠੰਡੀ ਵਾਕਈ ਦੋਸਤੋ ਵੇਖ ਸਕਦੇ ਆ। ਥਣ ਵੀ ਦੋਸਤੋ ਵੇਖ ਸਕਦੇ ਆ, ਸੋਹਣਾ ਬਣਾ ਜਾਣਾ। ਥਣਾਂ ਦੇ ਵਿੱਚ ਹਜੇ ਵੇਖ ਸਕਦੇ ਆ ਵੀ ਹਜੇ ਵਾਲ ਕੱਢੇ ਨਹੀਂ ਇਹਨੇ, ਅਨੁਮਾਨ ਆ ਵੀ ਸੋਹਣਾ ਥਣ ਬਣਾ ਜੂਗੀ ਤੇ ਜਿਵੇਂ ਜਿਵੇਂ ਤਿਆਰੀ ਆਊਗੀ। ਦੋਵੇਂ ਪਾਸਿਆਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ, ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਗੈਪ ਆ ਤੇ ਥਣਾਂ ਦਾ ਸਾਈਜ਼ ਵੀ ਤਕਰੀਬਨ ਦੋਸਤੋ ਸੋਹਣਾ ਬਣਾ ਜਾਣਾ। ਚੰਗੇ ਕੱਦ ਕਾਠ ਦੇ ਵਿੱਚ ਆ, ਸੋਹਣੀ ਵੇਲ ਲੈਂਥ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਪਿੰਡ ਵੀਰੇ ਵਾਲਾ ਕਲਾਂ ਰਹਿ ਜਾਂਦਾ ਦੋਸਤੋ ਇਹ, ਦੇਖ ਸਕਦੇ ਆ। ਥੋੜਾ ਇਹਨੂੰ ਤੁਰਨ ਦੇ ਵਿੱਚ ਕਾਹਲ ਕਰਦੀ ਆ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ, ਕੱਦ ਕਾਠ ਸੋਹਣਾ, ਵੇਲ ਲੈਂਥ ਚੰਗੀ ਹੈ ਦੋਸਤੋ। ਹਵਾਨਾ ਵੀ ਦੋਸਤੋ ਕਰਮ ਵਾਲੀ ਨੇ ਫੈਕਸੀ ਰੱਖਣਾ, ਕੋਈ ਫੋਟ ਛਾਂਗ ਨਹੀਂ, ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ।
ਬਾਈ ਕਹਿੰਦਾ 16-17 ਲੀਟਰ ਦੇ ਏੜ ਗੇੜ ਚ ਇਹਨੇ ਪਹਿਲੇ ਸੂਏ ਦੁੱਧ ਪਾ ਦੇਣਾ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕੀ ਕਰਨਾ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਬਈ ਲక్ష్ਮਣ, ਇਹਦਾ ਰੇਟ ਕੀ ਕਰਦੇ ਆ?
ਰੇਟ ਬਾਈ ਜੀ 70,000 ਰੁਪਏ।
70,000 ਰੁਪਏ।
ਹਾਂਜੀ।
ਕੋਈ ਥੋੜਾ ਬਹੁਤਾ ਮਾਣ ਤਾਨ ਕਰਦੇ ਠੀਕ ਆ।
ਹੋ ਜਾਊਗਾ ਜੀ।
ਲਓ ਵੀ, ਇਹਦਾ ਰੇਟ 70,000 ਆ, ਮਾਣ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਨੰਬਰ ਆਪਾਂ ਸਕਰੀਨ ਤੇ ਲਾ ਦੇਣਾ। ਜਿਹੜੇ ਵੀਰ ਦੇ ਦੋਸਤੋ ਇਹ ਗੱਭਣ ਵਹਿੜ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ। ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਉਹ ਸਾਹਮਣੇ ਖੜੀ ਹੈ ਤੋਕੜ ਗੱਭਣ, ਇਹਦੇ ਬਾਰੇ ਜਾਣਕਾਰੀ ਲੈਣੇ ਆ। ਬਾਈਆਂ ਦਾ 2 ਮਹੀਨਿਆਂ ਦੀ ਚੈੱਕ ਪਾਸ ਆ, ਦੇਖ ਸਕਦੇ ਆ। ਚੰਗੀ ਦੋਸਤੋ ਇਹ ਵੀ ਫੇਸ ਬਿਊਟੀ ਦੇ ਵਿੱਚ ਆ। ਬਈ ਲక్ష్ਮਣ, ਇਹਦੀ ਜਾਣਕਾਰੀ ਦਿਓ ਜੇ ਵੀ ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਤਾਂ ਸਾਲ ਹੋ ਗਿਆ ਹੋਊਗਾ ਜੀ।
ਸਾਲ ਹੋ ਗਿਆ।
ਹਾਂਜੀ।
ਤੇ ਜਾਣੀ ਕਿ ਲੰਮੇ ਸਮੇਂ ਤੋਂ ਬਣੀ ਆ।
ਹਾਂਜੀ।
ਠੀਕ ਆ।
ਇੱਕ ਦੋ ਵਾਰੀ ਰਹੀ ਨਹੀਂ ਜੀ।
ਅੱਛਾ, ਠੀਕ ਆ। ਤੇ ਹੁਣ ਬਾਈ ਕਿੰਨੇ ਚਿਰ ਦੀ ਚੈੱਕ ਕਰਾਤੀ?
ਹੁਣ 2 ਮਹੀਨਿਆਂ ਦੀ ਚੈੱਕ ਪਾਸ ਆਈ ਆਪਣੇ ਨੂੰ।
2 ਮਹੀਨੇ ਦੀ ਚੈੱਕ ਕਰਵਾਤੀ। ਤੇ ਦੁੱਧ ਕਿੰਨਾ ਬਾਈ ਹੁਣ?
ਦੁੱਧ 6 ਕਿਲੋ ਹੈ ਜੀ ਦੋ ਡੰਗ।
ਦੁੱਧ 6 ਕਿਲੋ ਦੋਵੇਂ ਟਾਈਮਾਂ ਦਾ, 3-3 ਕਿਲੋ।
ਹਾਂਜੀ।
ਠੀਕ ਆ। ਪੀਕ ਲੈਵਲ ਤੇ ਵੈਸੇ ਇਹਨੇ ਕਿੰਨਾ ਕੁ ਪਾਤਾ ਸੀ ਪਹਿਲੇ ਸੂਏ ਬਾਈ?
ਇਹ 18-19 ਕਿਲੋ ਦਿੱਤਾ ਜੀ ਇਹਨੇ, ਦੂਜੇ ਸੂਏ 25 ਪਲੱਸ ਦੇਊਗੀ ਜੀ।
25 ਪਲੱਸ ਪਾ ਦੂ।
ਹਾਂਜੀ, ਮੂੰਹੋਂ ਚਾਰ ਦੰਦ ਹੈ ਜੀ।
ਲਓ ਬਈ, ਇਹ ਵੀ ਮੂੰਹੋਂ ਚਾਰ ਦੰਦ ਆ। ਬਾਈ ਕਹਿੰਦਾ 25 ਪਲੱਸ ਐਤਕੀਂ ਦੁੱਧ ਪਾ ਦੇਣਾ, ਕਿਉਂਕਿ ਦੋਸਤੋ ਜਿਹੜਾ ਵੀਰ ਸਾਂਭਣ ਵਾਸਤੇ ਲੈਂਦਾ ਨਾ, ਸੋਹਣੀ ਤਿਆਰ ਹੋ ਜੂਗੀ, ਕਿਉਂਕਿ ਦੁੱਧ ਵੀ ਦੋਸਤੋ ਜੇ ਗੱਲ ਕਰੀਏ ਨਾ, ਬਾਈਆਂ ਦਾ 6 ਕਿਲੋ ਦੁੱਧ ਆ। ਤੇ ਬਾਕੀ ਤੁਸੀਂ ਇੱਥੇ ਆ ਕੇ ਆਪਦੀ ਚੈੱਕ ਕਰਵਾ ਸਕਦੇ ਆ, ਡਾਕਟਰ ਲਿਆ ਕੇ, ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਜਿਹੜੇ ਵੀਰ ਨੇ ਦੋਸਤੋ ਚਵਾਈ ਕਰਨੀ ਹੋਵੇ, ਤੁਸੀਂ ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਕਰੋ। ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਬਈ ਮਾੜਾ ਜਿਹਾ ਰੋਕ ਲਈ ਇਹਨੂੰ, ਥਣ ਹਵਾਨਾ ਵਿਖਾ ਦਈਏ। ਦੋਸਤੋ ਤੋਕੜ ਹੋਈ ਵੀ ਆ, ਕਿਉਂਕਿ ਕਾਫੀ ਟਾਈਮ ਦੀ ਸੂਈ ਹੋਈ ਹੈ, ਬਾਈਆਂ ਦਾ ਸਾਲ ਹੀ ਹੋ ਗਿਆ। ਤੇ ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ, ਕਿਉਂਕਿ ਤੋਕੜ ਹੋਈ ਵੀ ਹੈ ਵਹਿੜ। ਹਵਾਨਾ ਦੋਸਤੋ ਇਹਨੇ ਵੀ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਜਿਹਾ ਹੀ ਹਵਾਨਾ, ਸੇਮ ਸਾਈਜ਼ ਦੇ ਵਿੱਚ ਹੀ ਥਣ ਆ ਦੋਸਤੋ। ਕੋਈ ਬਾਕੀ ਬਾਈ ਕਹਿੰਦਾ ਸੀਲ ਠੰਡੀ ਬਹੁਤ ਆ, ਇਹ ਵੀ ਵੇਖ ਸਕਦੇ ਆ, ਬਾਈ ਹੱਥ ਮਾਰ ਰਿਹਾ, ਕੋਈ ਅਚਾ ਨਹੀਂ ਮੰਨਦੀ। ਕਈ ਵਾਰੀ ਪਸ਼ੂ ਕੈਮਰੇ ਤੋਂ ਘਬਰਾ ਜਾਂਦਾ। ਕੱਦ ਕਾਠ ਇਹਦਾ ਵੀ ਸੋਹਣਾ, ਵੇਲ ਲੈਂਥ ਚੰਗੀ ਹੈ। ਲੈ ਬਈ ਇਹਨੂੰ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਚਵਾਈ ਕਰਨੀ ਹੈ ਚਵਾਈ ਕਰੋ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਤੇ ਜਿਹੜੇ ਵੀਰ ਨੇ ਦੋਸਤੋ ਚੈੱਕ ਕਰਾਉਣੀ ਹੈ, ਉਹ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਦਿੰਦੇ ਆ। ਸੋਹਣਾ ਕੱਦ ਕਾਠ ਆ ਦੋਸਤੋ, ਚੰਗੀ ਵੇਲ ਲੈਂਥ ਆ। ਹਾਂ ਬਾਈ, ਇੱਕ ਗੇੜਾ ਹੋਰ ਕਢਾ ਦੀਂ ਥੋੜਾ। ਜਗ੍ਹਾ ਥੋੜੀ ਭੀੜੀ ਆ, ਇੱਕ ਮੱਝ ਉਹ ਜ਼ਿਆਦਾ ਡਰਦੀ ਆ, ਇਸੇ ਕਰਕੇ ਆਪਾਂ ਬਾਹਰ ਨਹੀਂ ਕੱਢੀ। ਬੰਦ ਬਈ, ਕੋਈ ਚੱਕਰ ਨਹੀਂ।
ਇੱਥੇ ਹੀ ਬੰਦ ਹੈ।
ਬੰਦ ਬੰਦ। ਦੇਖ ਸਕਦੇ ਆ, ਸੋਹਣਾ ਦੋਸਤੋ ਹਵਾਨਾ ਤਿਆਰ ਕਰੂਗੀ, ਕਿਉਂਕਿ ਹਜੇ 2 ਮਹੀਨਿਆਂ ਦੀ ਦੋਸਤੋ ਜੇ ਗੱਲ ਕਰੀਏ ਨਾ ਵੀ ਗੱਭਣ ਆ ਇਹ। ਤੇ ਬਾਈ ਇਹਦਾ ਰੇਟ ਕੀ ਕਰ ਦਿਆਂਗੇ ਫਿਰ?
ਇਹਦਾ ਰੇਟ 55,000 ਰੁਪਏ।
ਇਹਦਾ 55,000, ਇਹ ਚੋਂ ਹੀ ਮਾਨਦਾਨ ਕਰ ਦਿਆਂਗੇ।
ਹੋ ਜੂਗਾ ਜੀ।
ਲਓ ਵੀ ਮੂੰਹੋਂ ਚਾਰ ਦੰਦ, 2 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ ਆ। ਜਿਹੜੇ ਵੀਰ ਤੇ ਪਸੰਦ ਹੋਵੇ, ਨੰਬਰ ਆਪਾਂ ਸਕਰੀਨ ਤੇ ਲਾਤਾ ਬਾਈ ਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।